ਪਰ ਡੇਢ ਕੁ ਵਜੇ ਜਦੋਂ ਮੇਰੇ ਅਮ, ਵੱਡੇ ਭਾਈ ਸਾਹਿਬ ਦੇ ਬੇਟੇ ਦਾ ਮੈਨੂੰ ਫੋਨ ਆਇਆ, ਕਹਿੰਦੇ ਚਾਚਾ ਜੀ ਨਵਰੀਤ ਦੇ ਗੋਲੀ ਲੱਗ ਗਈ, ਤੁਸੀਂ ਛੇਤੀ ਆ ਜਾਓ। ਮੈਂ ਕਿਹਾ ਜ਼ਿਆਦਾ ਤਾਂ ਨਹੀਂ ਲੱਗੀ? ਕਹਿੰਦੇ ਚਾਚਾ ਜੀ ਜ਼ਿਆਦਾ ਲੱਗ ਗਈ। ਲਗਭਗ ਸਾਢੇ ਸੱਤ ਵਜੇ ਮੈਂ ਗਾਜ਼ੀਪੁਰ ਬਾਰਡਰ ਤੇ ਆਇਆ। ਮੇਰੇ ਆਉਂਦਿਆਂ ਨੂੰ ਲਾਸ਼ ਪਈ ਸੀ ਮੇਰੇ ਪੋਤੇ ਦੀ।
ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਕੀ ਲੱਭਣੀ ਏ ਵਿੱਚ ਬਾਜ਼ਾਰ ਕੁੜੇ।
ਮੈਂ ਉਸ ਨੂੰ ਦੇਖਿਆ। ਮੇਰੇ ਖਿਆਲ ਜੀ ਕੋਈ ਸਭ ਤੋਂ ਔਖਾ ਸਮਾਂ ਹੁੰਦਾ ਹੈ ਮਾਂ-ਬਾਪ ਵਾਸਤੇ ਤੇ ਉਹ ਆਪਣੇ ਬੱਚੇ ਦੀ ਲਾਸ਼ ਦੇ ਸਾਹਮਣੇ ਖੜਾ ਹੋਣਾ ਹੁੰਦਾ। ਪਰ ਡੇਢ ਕੁ ਵਜੇ ਜਦੋਂ ਮੇਰੇ ਅਮ, ਵੱਡੇ ਭਾਈ ਸਾਹਿਬ ਦੇ ਬੇਟੇ ਦਾ ਮੈਨੂੰ ਫੋਨ ਆਇਆ, ਕਹਿੰਦੇ ਚਾਚਾ ਜੀ ਨਵਰੀਤ ਦੇ ਗੋਲੀ ਲੱਗ ਗਈ, ਤੁਸੀਂ ਛੇਤੀ ਆ ਜਾਓ। ਮੈਂ ਕਿਹਾ ਜ਼ਿਆਦਾ ਤਾਂ ਨਹੀਂ ਲੱਗੀ? ਕਹਿੰਦੇ ਚਾਚਾ ਜੀ ਜ਼ਿਆਦਾ ਲੱਗ ਗਈ। ਜਦੋਂ ਉਹਨੇ ਕਿਹਾ ਜ਼ਿਆਦਾ ਲੱਗ ਗਈ, ਮੈਨੂੰ ਲੱਗਿਆ ਵੀ ਇਹਦੇ ਮੂੰਹੋਂ ਗੱਲ ਨਿਕਲਦੀ ਨਹੀਂ ਤੇ ਗੱਲ ਕੋਈ ਵੱਡੀ ਹੋ ਗਈ ਹੈ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਆਉਣਾ। ਫਿਰ ਮੈਂ ਛੋਟੇ ਪੁੱਤਰ ਨੂੰ ਦੂਜੇ ਨੂੰ ਫੋਨ ਕੀਤਾ, ਮੈਂ ਕਿਹਾ ਵੀ ਕਿੱਥੇ ਤੂੰ ਤੇ ਵੀਰਾ ਕਿੱਥੇ? ਕਹਿੰਦਾ ਡੈਡੀ ਬਹੁਤ ਜ਼ਿਆਦਾ ਧੂੰਆਂ ਰੋਲੀ ਹੋਈ ਸੀਗੀ ਤੇ ਮੈਂ ਵੀਰੇ ਦੇ ਨਾਲ ਸੀ, ਬਸ ਉਹ ਪਤਾ ਨਹੀਂ ਉਸ ਟਾਈਮ ਮੇਰੇ ਨਾਲ ਉਹ ਨਿਖੜ ਗਿਆ। ਤੇ ਮੈਂ ਕਿਹਾ ਪਤਾ ਕਰ ਕੁਛ ਇੱਥੇ ਕੁਛ ਹੋਇਆ। ਮੈਂ ਉਹਨੂੰ ਦੁਬਾਰਾ ਦੁਬਾਰਾ ਫੋਨ ਕਰ ਲਿਆ ਕੀਤਾ ਤੇ ਉਹ ਰੋਣ ਲੱਗ ਗਿਆ ਵੀ ਡੈਡੀ ਵੀਰਾ ਨਹੀਂ ਰਿਹਾ। ਉਹ ਚੀਕਾਂ ਮਾਰੀ ਜਾਵੇ। ਮੈਂ ਕਿਹਾ ਤੂੰ ਹੌਸਲਾ ਕਰ, ਕੋਈ ਗੱਲ ਨਹੀਂ, ਮੈਂ ਆਉਣਾ। ਡੇਢ ਸੌ ਕਿਲੋਮੀਟਰ ਦਾ ਫਾਸਲਾ ਸੀ। ਮੈਂ ਜਦੋਂ ਉੱਥੋਂ ਆਇਆ, ਮਤਲਬ ਰਾਜਸਥਾਨ ਦੇ ਬਾਰਡਰ ਤੋਂ ਤੇ ਰਵਾੜੀ ਬਾਰਡਰ ਤੋਂ ਮੈਂ ਚੱਲ ਕੇ ਤੇ ਲਗਭਗ ਸਾਢੇ ਸੱਤ ਵਜੇ ਮੈਂ ਗਾਜ਼ੀਪੁਰ ਬਾਰਡਰ ਤੇ ਆਇਆ। ਮੇਰੇ ਆਉਂਦਿਆਂ ਨੂੰ ਲਾਸ਼ ਪਈ ਸੀ ਮੇਰੇ ਪੋਤੇ ਦੀ ਸਟੇਜ ਦੇ ਅੱਗੇ ਤੇ ਮੈਂ ਉਸ ਨੂੰ ਦੇਖਿਆ। ਕੁਛ ਨਹੀਂ ਸੀਗਾ, ਮਤਲਬ ਕਹਿਣ ਨੂੰ ਕੁਛ ਨਹੀਂ ਸੀ, ਬਰਦਾਸ਼ਤ ਕਰਨ ਦਾ ਵੀ ਕੋਈ ਐਡਾ, ਕਿਉਂਕਿ ਕਿੰਨਾ ਕੁ ਵੱਡਾ ਕੋਈ ਹੌਸਲਾ ਕਰ ਲੂਗਾ। ਪਰ ਮੈਂ ਇਸ ਕਰਕੇ ਉਸ ਸਮੇਂ ਦੇ ਵਿੱਚ ਆਪਣੇ ਆਪ ਨੂੰ ਜ਼ਬਤ ਵਿੱਚ ਰੱਖ ਸਕਿਆ, ਕਿਉਂਕਿ ਮੈਂ ਹਮੇਸ਼ਾ ਪਿਛਲੇ ਚਾਲੀ ਸਾਲ ਤੋਂ ਪੰਜਾਬ ਦੀ ਮੂਵਮੈਂਟ ਨਾਲ ਹਾਂ ਔਰ ਮੂਵਮੈਂਟ ਵਿੱਚ ਪਤਾ ਨਹੀਂ ਕਿੰਨੇ ਨੌਜਵਾਨ ਮੇਰੇ ਕੋਲੋਂ ਗਏ, ਸ਼ਹੀਦ ਹੋਏ। ਨਵਰੀਤ ਦੀ ਉਮਰ ਤੋਂ ਵੀ ਛੋਟੇ ਬੱਚੇ, ਮੁੱਛ ਫੁੱਟ ਜਵਾਕ, ਕਿੰਨਿਆਂ ਦੇ ਭੋਗਾਂ ਤੇ ਅਸੀਂ ਗਏ, ਕਿੰਨਿਆਂ ਦੀਆਂ ਬਰਸੀਆਂ ਅਸੀਂ ਮਨਾਈਆਂ। ਔਰ ਮੈਨੂੰ ਹਮੇਸ਼ਾ ਲੱਗਦਾ ਸੀ ਮੈਂ ਕਿੰਨਿਆਂ ਨੌਜਵਾਨਾਂ ਦੀਆਂ ਲਾਸ਼ਾਂ ਆਪਣੇ ਮੋਢਿਆਂ ਤੇ ਚੁੱਕੀ ਫਿਰਦਾ। ਤੇ ਜਦੋਂ ਮੈਂ ਨਵਰੀਤ ਦੇ ਸਰ੍ਹਾਣੇ ਖੜਾ ਸੀ ਤੇ ਉਦੋਂ ਮੈਨੂੰ ਐਂ ਲੱਗਦਾ ਸੀ ਵੀ ਉਹ ਲਾਈਨ ਜਿਹੜੀ ਆ ਅੱਜ ਇੱਕ ਹੋਰ ਲੰਬੀ ਹੋ ਗਈ, ਇੱਕ ਹੋਰ ਲਾਸ਼ ਮੇਰੇ ਮੋਢਿਆਂ ਦੇ ਉੱਤੇ ਆ ਗਈ। ਪਰ ਜਦੋਂ ਬੰਦਾ ਆਪਣੇ ਇਤਿਹਾਸ ਨਾਲ ਖੜਾ ਹੁੰਦਾ ਨਾ, ਫਿਰ ਉਹ ਉਹ ਆਪਣੇ ਆਪ ਨੂੰ ਉਸ ਉਸ ਤਰੀਕੇ ਨਾਲ ਖੜਾ ਕਰ ਲੈਂਦਾ ਜਿਵੇਂ ਆਮ ਆਦਮੀ ਤੋਂ ਨਹੀਂ ਖੜਾ ਕੀਤਾ ਜਾਂਦਾ।
ਔਰ ਦੂਜੀ ਗੱਲ ਇਹ ਸੀ ਕਿ ਮੈਨੂੰ ਇਹ ਸੀਗਾ ਵੀ ਜਿਵੇਂ ਅਸੀਂ ਆਪਣੇ ਪੁਰਖਿਆਂ ਦਾ ਇਤਿਹਾਸ ਪੜ੍ਹਦੇ ਹਾਂ, ਸਾਡਾ ਵੀ ਇਤਿਹਾਸ ਕਿਸੇ ਨੇ ਪੜ੍ਹਨਾ ਹੈ। ਇਹ ਪਲ ਭਾਵੇਂ ਮੇਰੇ ਲਈ ਕਿੰਨੇ ਭਾਰੀ ਆ, ਪਰ ਇਹ ਜੇ ਮੈਂ ਕਮਜ਼ੋਰ ਹੋਣਾ ਤੇ ਅੰਦੋਲਨ ਤੇ ਅਸਰ ਪਏਗਾ, ਬੱਚਿਆਂ ਦੇ ਮਨਾਂ ਤੇ ਅਸਰ, ਕਿਉਂਕਿ ਸਾਹਮਣੇ ਵੇਖ ਰਿਹਾ ਸੀ ਮੈਂ ਕਿਹਾ ਜਿਹੜੇ ਨੌਜਵਾਨ ਬੈਠੇ ਸੀ ਬਹੁਤ ਜ਼ਿਆਦਾ ਜਿਵੇਂ ਪਤਾ ਨਹੀਂ ਕਿੰਨਾ ਕੁ ਰੋਏ ਸੀਗੇ, ਕਿੰਨੀ ਕੁ ਨਿਰਾਸ਼ਾ ਸੀ ਉਹਨਾਂ 'ਚ। ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕੁਛ ਕਹੋ ਬੱਚਿਆਂ ਨੂੰ। ਫਿਰ ਮੈਂ ਕਿਹਾ ਬੱਚਿਆਂ ਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਸ਼ਹਾਦਤਾਂ ਨਾਲ ਹੀ ਜੰਗ ਜਿੱਤੀਆਂ ਜਾਂਦੀਆਂ ਤੇ ਆਪਾਂ ਇਹ ਜੰਗ ਜਿੱਤਣੀ ਹੈ। ਨਵਰੀਤ ਦੀ ਸ਼ਹਾਦਤ ਨੂੰ ਆਪਾਂ ਐਵੇਂ ਅਜਾਈਂ ਨਹੀਂ ਜਾਣ ਦੇਣਾ।